ਸ਼ਹਿਜ਼ਾਦ ਅਲੀ ਟੀਮਾਂ ਤਿਆਰੀ ਕਰ ਲੈਣ ਜੀ ਲੜਕੀਆਂ ਦੀਆਂ, ਉਹਨਾਂ ਦਾ ਮੈਚ ਕਰਵਾਇਆ ਜਾਣਾ। ਲੜਕੀਆਂ ਦੀਆਂ ਦੋਨਾਂ ਟੀਮਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਦੋਨੇ ਟੀਮਾਂ। ਇਧਰ ਕੌਣ ਆ ਗਿਆ? ਸ਼ਕਰਪੁਰੀਆ ਸ਼ਹਿਜ਼ਾਦ ਅਲੀ ਆ ਗਿਆ। ਜਿਹੜੇ ਜਿਹੜੇ ਸ਼ਾਜੀ ਨੂੰ ਪਿਆਰ ਕਰਦੇ, ਕਰੀ ਤਾੜੀਆਂ ਜ਼ੋਰਦਾਰ। ਸ਼ਕਰਪੁਰੀਆ ਸ਼ਹਿਜ਼ਾਦ ਅਲੀ ਆ ਗਿਆ। ਲੈ ਵੀ ਸਾਜੀ ਜੀ ਆਇਆਂ ਨੂੰ ਆਖਦੇ ਆ। ਇਹ Kabaddi ਦੇ ਉਹ ਖਿਡਾਰੀ ਹੈ ਜਿਨ੍ਹਾਂ ਨੂੰ ਲੋਕ ਮਿਸ ਕਰਦੇ ਆ, ਯਾਦ ਕਰਦੇ ਆ, ਜਿਨ੍ਹਾਂ ਦਾ ਇੰਤਜ਼ਾਰ ਹੁੰਦਾ, ਜਿਨ੍ਹਾਂ ਦੀ ਵੇਟ ਹੁੰਦੀ ਹੈ ਵੀ ਯਾਰ ਕਦੋਂ ਖੇਡਣਗੇ, ਕਿਹੜੇ ਮਹੀਨੇ ਤੇ ਖੇਡਣਗੇ, ਦੁਨੀਆ ਉਡੀਕਦੀ ਹੈ। ਸ਼ਹਿਜ਼ਾਦ ਅਲੀ ਕਹਿੰਦੇ ਅੱਜ ਘਾਂਗੇ ਦੇ ਵਿੱਚ ਆਇਆ ਹੈ, ਗੁਰਵਿੰਦਰ ਦੇ ਪਿਆਰ ਦੀ ਬਦੌਲਤ ਵੱਡਾ ਮੱਲ ਖੇਡ Kabaddi ਦਾ।
ਵੱਡਾ ਮੱਲ Kabaddi ਦਾ। ਸੁਖਰਾਜ ਨੇ ਬੜੇ ਪਿਆਰ ਨਾਲ, ਬੜੇ ਵਿਸਥਾਰ ਨਾਲ, ਬੜੇ ਵਧੀਆ ਤਰੀਕੇ ਨਾਲ ਦੱਸਿਆ ਵੀ ਸ਼ਾਜੀ ਪਿਆਰ ਕਰਕੇ ਆਇਆ ਹੈ। ਮੈਂ ਬੇਨਤੀ ਕਰਦਾ ਮੱਖਣ ਅਲੀ ਜੀ ਹੁਣ ਉਹ ਗਰਾਊਂਡ ਦੇ ਵਿੱਚ ਆ ਜਾਣਗੇ, ਕਿਉਂਕਿ ਉਹਨਾਂ ਨੇ ਆਹ ਮੈਚ ਤੋਂ ਬਾਅਦ ਇੱਕ ਦੋ ਮੈਚ ਬੋਲ ਕੇ ਫਿਰ ਕਹਿੰਦੇ ਪੈਂਡੇ ਲਮੇਰੇ ਨੇ, ਕਿਉਂਕਿ ਸਾਰੇ ਸਮਝ ਸਕਦੇ ਆ।
ਅਮਰੀਕ, ਮਾਫੀ ਚਾਹੁੰਦੇ ਆ, ਜਿਹੜਾ ਲੜਕੀਆਂ ਦਾ ਮੈਚ ਆ, ਪ੍ਰਬੰਧਕਾਂ ਦੇ ਵੀ ਆ ਕੁਆਟਰਾਂ ਤੋਂ ਬਾਅਦ ਦੇ ਵਿੱਚ ਹੋਵੇਗਾ। ਸੋ ਲੜਕੀਆਂ ਦੀਆਂ ਟੀਮਾਂ ਨੂੰ ਅਸੀਂ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਦੋ ਕੁਆਟਰ ਜਿਹੜੇ ਬਾਕੀ ਹੈ, ਉਸ ਤੋਂ ਬਾਅਦ ਜਿਹੜਾ ਲੜਕੀਆਂ ਦਾ ਮੈਚ ਹੋਵੇਗਾ। ਨਿਮਰਤਾ ਸਹਿਤ ਸਾਡੀ ਬੇਨਤੀ ਹੈ। ਆਓ ਜੀ। ਹਾਂਜੀ, ਦੋਨੇ ਟੀਮਾਂ ਲਓ ਜੀ ਸਾਈਡਾਂ ਜਲਦੀ ਦੇ ਨਾਲ। ਦੋਨੇ ਟੀਮਾਂ, ਸ਼ਹਿਜ਼ਾਦ ਅਲੀ ਦਰਸ਼ਕਾਂ ਦਾ ਪਿਆਰ ਕਬੂਲਦਾ ਹੋਇਆ ਹੈ, ਦੁਨੀਆ ਦਾ ਮੰਨਿਆ।